ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ gippy grewal ਦੀ ਜੱਟ ਨੂੰ ਚੁੜੇਲ ਟੱਕਰੀ ਫਿਲਮ ਤੇ ਨਾਲ ਹੀ dev kharoud ਦੀ blackia 2 ਫਿਲਮ ਦੀ collection ਬਾਰੇ ਗੱਲ ਕਰਾਂਗੇ ਕਿ ਇਹਨਾਂ ਵਿੱਚੋਂ ਕਿਹੜੀ ਫਿਲਮ ਜ਼ਿਆਦਾ ਕਮਾਈ ਕਰ ਰਹੀ ਹੈ ਤੇ ਕਿਹੜੀ ਫਿਲਮ ਘੱਟ। ਜਿੱਥੇ ਇੱਕ ਪਾਸੇ dev kharoud ਦੀ blackia 2 ਫਿਲਮ ਨੂੰ ਤਾਂ ਦਰਸ਼ਕਾਂ ਵੱਲੋਂ ਕਾਫੀ ਸ਼ਾਨਦਾਰ ਰਿਸਪਾਂਸ ਦੇਖਣ ਨੂੰ ਮਿਲ ਰਿਹਾ ਹੈ ਤੇ ਕਾਫੀ ਸ਼ਾਨਦਾਰ ਕਮਾਈ ਇਹ ਫਿਲਮ ਕਰ ਰਹੀ ਹੈ, ਉੱਥੇ ਹੀ ਦੂਸਰੇ ਪਾਸੇ gippy grewal ਦੀ ਫਿਲਮ ਜੱਟ ਨੂੰ ਚੁੜੇਲ ਟੱਕਰੀ ਫਿਲਮ ਨੇ ਤਾਂ ਕਮਾਈ ਦੇ ਮਾਮਲੇ ਵਿੱਚ ਰਿਕਾਰਡ ਤੋੜ ਕੇ ਰੱਖ ਦਿੱਤੇ ਹਨ। ਅੱਜ ਮੈਂ ਤੁਹਾਨੂੰ ਇਹਨਾਂ ਦੋਵਾਂ ਫਿਲਮਾਂ ਦੀ ਹੀ ਹੁਣ ਤੱਕ ਦੀ box office collection, budget, screen, director ਤੇ ਪ੍ਰੋਡਿਊਸਰ ਬਾਰੇ ਦੱਸਾਂਗਾ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਇਹਨਾਂ ਵਿੱਚੋਂ ਪਹਿਲਾਂ ਗੱਲ ਕਰਦੇ ਹਾਂ blackia 2 ਫਿਲਮ ਬਾਰੇ, ਜਿਸ ਵਿੱਚ ਸਾਨੂੰ dev kharoud ਦੇ ਨਾਲ ਜਪਜੀ ਖਹਿਰਾ ਤੇ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲੇ। ਫਿਲਮ ਦਾ ਬਜਟ ਲਗਭਗ 10 ਕਰੋੜ ਦੇ ਕਰੀਬ ਹੈ ਤੇ blackia 2 ਫਿਲਮ ਨੂੰ ਅੱਜ 10 ਤੋਂ ਵੀ ਜ਼ਿਆਦਾ ਦਿਨਾਂ ਦਾ ਸਮਾਂ ਰਿਲੀਜ਼ ਹੋਈ ਨੂੰ ਹੋ ਚੁੱਕਾ ਹੈ ਤੇ ਕਾਫੀ ਸ਼ਾਨਦਾਰ ਕਮਾਈ ਇਹ ਫਿਲਮ ਕਰ ਰਹੀ ਹੈ। ਇਸ ਫਿਲਮ ਨੂੰ ਡਾਇਰੈਕਟ ਨਵਨੀਤ ਸਿੰਘ ਨੇ ਕੀਤਾ ਹੈ ਤੇ ਪ੍ਰੋਡਿਊਸ ਮੋਨਾ ਓਹਰੀ, ਵਿਵੇਕ ਓਹਰੀ ਤੇ ਸੰਦੀਪ ਬੰਸਲ ਨੇ ਮਿਲ ਕੇ ਕੀਤਾ ਹੈ। blackia 2 ਫਿਲਮ ਦੀ ਪ੍ਰਮੋਸ਼ਨ ਵਿੱਚ ਇਸ ਫਿਲਮ ਦੀ ਟੀਮ ਵੱਲੋਂ ਕਾਫੀ ਮਿਹਨਤ ਕੀਤੀ ਗਈ ਤੇ ਇਸ ਫਿਲਮ ਨੂੰ ਇੰਡੀਆ ਦੇ ਕਈ ਵੱਡਿਆਂ ਸ਼ਹਿਰਾਂ ਤੇ ਇੰਡੀਆ ਤੋਂ ਇਲਾਵਾ ਕਈ ਵੱਡੇ ਦੇਸ਼ਾਂ 'ਚ ਵੀ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। ਇਸ ਫਿਲਮ ਨੂੰ ਇੰਡੀਆ ਦੇ ਵਿੱਚ 400 ਤੇ ਵਰਲਡ ਵਾਈਡ ਲਗਭਗ 200 ਦੇ ਕਰੀਬ ਸਕਰੀਨਸ ਮਿਲੀਆਂ। ਤੇ ਉੱਥੇ ਹੀ ਜੇ ਇਸ ਫਿਲਮ ਦੀ collection ਦੀ ਗੱਲ ਕਰੀਏ ਤਾਂ blackia 2 ਫਿਲਮ, ਜਿਸ ਨੇ ਆਪਣੇ ਪਹਿਲੇ ਦਿਨ ਤਾਂ ਟੋਟਲ 2 ਕਰੋੜ ਦੇ ਕਰੀਬ collection ਕੀਤੀ ਸੀ ਤੇ ਦੂਸਰੇ ਦਿਨ ਇਸ ਨੇ 2 ਕਰੋੜ ਤੇ 40 ਤੋਂ 60 ਲੱਖ ਦੇ ਕਰੀਬ collection ਕੀਤੀ ਤੇ ਤੀਸਰੇ ਦਿਨ ਇਸ ਫਿਲਮ ਨੇ 1 ਕਰੋੜ ਤੇ 95 ਲੱਖ ਦੇ ਕਰੀਬ collection ਕੀਤੀ ਤੇ ਪਹਿਲੇ 6 ਦਿਨਾਂ ਵਿੱਚ ਇਸ ਫਿਲਮ ਨੇ ਟੋਟਲ 8 ਕਰੋੜ ਦੇ ਕਰੀਬ collection ਕੀਤੀ। ਤੇ ਉੱਥੇ ਹੀ ਇਸ ਫਿਲਮ ਨੂੰ ਅੱਜ 10 ਤੋਂ ਵੀ ਜ਼ਿਆਦਾ ਦਿਨਾਂ ਦਾ ਸਮਾਂ ਰਿਲੀਜ਼ ਹੋਈ ਨੂੰ ਹੋ ਚੁੱਕਾ ਹੈ ਤੇ ਇਹ ਫਿਲਮ ਹੁਣ ਤੱਕ ਲਗਭਗ ਟੋਟਲ ਵਰਲਡ ਵਾਈਡ ਲਗਭਗ 10 ਤੋਂ 12 ਤੋਂ 13 ਕਰੋੜ ਦੇ ਕਰੀਬ collection ਨੂੰ ਵੀ ਪੂਰਾ ਕਰ ਚੁੱਕੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਉੱਥੇ ਹੀ ਜੇ ਦੂਸਰੇ ਪਾਸੇ gippy grewal ਦੀ ਫਿਲਮ ਜੱਟ ਨੂੰ ਚੁੜੇਲ ਟੱਕਰੀ ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਕਮਾਈ ਦੇ ਮਾਮਲੇ ਵਿੱਚ ਰਿਕਾਰਡ ਤੋੜ ਕੇ ਰੱਖ ਦਿੱਤੇ ਹਨ। ਫਿਲਮ ਵਿੱਚ ਸਾਨੂੰ gippy grewal, ਸਰਗੁਣ ਮਹਿਤਾ ਤੇ ਰੂਪੀ ਗਿੱਲ ਦੇ ਨਾਲ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲੇ। ਜੱਟ ਨੂੰ ਚੁੜੇਲ ਟੱਕਰੀ ਫਿਲਮ ਨੂੰ ਇੰਡੀਆ ਦੇ ਨਾਲ ਨਾਲ ਕੈਨੇਡਾ, ਇਟਲੀ, ਆਸਟ੍ਰੇਲੀਆ, ਦੁਬਈ ਤੇ ਯੂਕੇ ਵਰਗੇ ਦੇਸ਼ਾਂ 'ਚ ਵੀ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। ਇਸ ਫਿਲਮ ਨੂੰ ਇੰਡੀਆ ਦੇ ਵਿੱਚ ਟੋਟਲ 600 ਤੇ ਵਰਲਡ ਵਾਈਡ 200 ਦੇ ਕਰੀਬ ਸਕਰੀਨਸ ਮਿਲੀਆਂ। ਇਸ ਫਿਲਮ ਦੀ ਇੱਕ ਅਲੱਗ ਸਟੋਰੀ ਹੋਣ ਦੇ ਕਾਰਨ ਦਰਸ਼ਕਾਂ ਨੂੰ ਇਹ ਫਿਲਮ ਕਾਫੀ ਪਸੰਦ ਆ ਰਹੀ ਹੈ ਤੇ ਕਾਫੀ ਸ਼ਾਨਦਾਰ ਕਮਾਈ ਇਹ ਫਿਲਮ ਕਰ ਰਹੀ ਹੈ। ਇਸ ਫਿਲਮ ਨੂੰ ਡਾਇਰੈਕਟ ਵਿਕਾਸ ਵਸ਼ਿਸ਼ਟ ਨੇ ਕੀਤਾ ਹੈ ਤੇ ਪ੍ਰੋਡਿਊਸ ਸਰਗੁਣ ਮਹਿਤਾ, ਰਵੀ ਪ੍ਰਕਾਸ਼ ਦੁਬੇ ਤੇ ਅਰਵਿੰਦਰ ਖਹਿਰਾ ਨੇ ਮਿਲ ਕੇ ਕੀਤਾ ਹੈ। ਇਸ ਫਿਲਮ ਦਾ ਬਜਟ ਲਗਭਗ 10 ਤੋਂ 12 ਕਰੋੜ ਦੇ ਕਰੀਬ ਹੈ ਤੇ ਜੇ ਉੱਥੇ ਹੀ gippy grewal ਦੀ ਇਸ ਫਿਲਮ ਦੀ collection ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਤਾਂ ਟੋਟਲ 2 ਕਰੋੜ ਤੇ 75 ਲੱਖ ਦੇ ਕਰੀਬ collection ਕੀਤੀ ਸੀ ਤੇ ਦੂਸਰੇ ਦਿਨ ਇਸ ਨੇ 3 ਕਰੋੜ ਤੇ 90 ਲੱਖ ਦੇ ਕਰੀਬ collection ਕੀਤੀ ਤੇ ਤੀਸਰੇ ਦਿਨ ਇਸ ਫਿਲਮ ਨੇ ਟੋਟਲ 4 ਕਰੋੜ ਦੇ ਕਰੀਬ collection ਕੀਤੀ ਤੇ ਆਪਣੇ ਚੌਥੇ ਦਿਨ ਇਸ ਫਿਲਮ ਨੇ ਟੋਟਲ ਵਰਲਡ ਵਾਈਡ 3 ਕਰੋੜ ਤੇ 60 ਤੋਂ 65 ਲੱਖ ਦੇ ਕਰੀਬ collection ਕੀਤੀ ਤੇ ਆਪਣੇ ਪੰਜਵੇਂ ਯਾਨੀ ਕਿ ਅੱਜ ਦੇ ਦਿਨ ਇਹ ਫਿਲਮ ਟੋਟਲ ਵਰਲਡ ਵਾਈਡ ਲਗਭਗ 2 ਕਰੋੜ ਤੇ 95 ਲੱਖ ਦੇ ਕਰੀਬ collection ਕਰ ਰਹੀ ਹੈ। ਯਾਨੀ ਕਿ ਹੁਣ ਤੱਕ ਇਹ ਫਿਲਮ ਟੋਟਲ ਵਰਲਡ ਵਾਈਡ ਲਗਭਗ 15 ਤੋਂ 17 ਕਰੋੜ ਦੇ ਕਰੀਬ collection ਵੀ ਪੂਰਾ ਕਰ ਚੁੱਕੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਸੋ ਇਹ ਸੀ dev kharoud ਦੀ blackia 2 ਫਿਲਮ ਤੇ gippy grewal ਦੀ ਜੱਟ ਨੂੰ ਚੁੜੇਲ ਟੱਕਰੀ ਫਿਲਮ ਦੀ ਬਾਕਸ ਆਫਿਸ collection. ਬਾਕੀ ਤੁਹਾਡੇ ਵਿੱਚੋਂ ਕੌਣ-ਕੌਣ ਇਹਨਾਂ ਦੋਵਾਂ ਫਿਲਮਾਂ ਨੂੰ ਹੀ ਦੇਖ ਚੁੱਕਾ ਹੈ, ਇਹ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਤੇ ਮਿੱਤਰਾਂ ਦੇ ਨਾਲ ਸ਼ੇਅਰ ਕਰਨ ਦੇ ਨਾਲ ਨਾਲ ਇਸ ਵੀਡੀਓ ਨੂੰ ਲਾਈਕ ਤੇ ਅਜਿਹੀਆਂ ਹੀ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।